ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਮੁਅੱਤਲ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ ਦਿੱਲੀ 'ਚ ਤੱਕੜੀ ਛੱਡ ਕਾਂਗਰਸ ਦਾ ਹੱਥ ਫੜਿਆ ਤਾਂ ਉਹਨਾਂ ਦੇ ਸੁਰ ਆਪਣੀ ਸਾਬਕਾ ਪਾਰਟੀ ਤੇ ਉਸਦੇ ਸੀਨੀਅਰ ਲੀਡਰਾਂ ਖਿਲਾਫ ਅਚਾਨਕ ਤਿੱਖੇ ਹੋ ਗਏ। ਹਾਲਾਂਕਿ ਪਾਰਟੀ 'ਚ ਉਹਨਾਂ ਦਾ ਸਵਾਗਤ ਰਸਮੀ ਤੌਰ ਤੇ ਦੁਸ਼ਹਿਰੇ ਵਾਲੇ ਦਿਨ, ਯਾਨੀ ਬਦੀ ਤੇ ਨੇਕੀ ਵਾਲੇ ਦਿਨ, ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਕਰਨਗੇ। ਪਰ ਉਸ ਤੋਂ ਪਹਿਲਾਂ ਹੀ ਰਾਵਣ, ਮੇਘਨਾਥ ਤੇ ਕੁੰਭਕਰਨ, ਇੱਥੋਂ ਤੱਕ ਕਿ ਸ਼ਰੂਪਨਖਾ ਦੇ ਕਿਰਦਾਰਾਂ ਦੀ ਤੁਲਨਾ ਬੁਲਾਰੀਆ ਨੇ CM Prakash Singh Badal, deputy CM Sukhbir Singh Badal ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨਾਲ ਕਰ ਦਿੱਤੀ। ਬੁਲਾਰੀਆ ਨੂੰ ਜਵਾਬ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਦਿੱਤਾ। ਉਹਨਾਂ ਕਿਹਾ ਕਿ ਜਿਹੜੀ ਪਾਰਟੀ ਨੂੰ ਉਹ ਰਾਵਣ, ਕੁੰਭਕਰਨ ਤੇ ਮੇਘਨਾਥ ਦੀ ਪਾਰਟੀ ਦੱਸ ਰਹੇ ਨੇ, ਉਸ ਪਾਰਟੀ ਨਾਲ ਉਹ ਤੇ ਉਹਨਾਂ ਦੇ ਪਿਤਾ ਜੁੜੇ ਰਹੇ ਨੇ।
ਇਹ ਸਾਰਿਆਂ ਨੂੰ ਪਤਾ ਵੀ ਇੱਕ ਕੁੰਭਕਰਨ, ਇੱਕ ਮੇਘਨਾਥ, ਤਾਂ ਇਹਨਾਂ ਦਾ ਉੱਤੇ ਜਿਹੜਾ ਰਾਵਣ। ਇਹ ਤਿੰਨੇ ਹੀ ਨੇ ਜੀ, ਬਾਦਲ ਵੀ ਆ, ਸੁਖਬੀਰ ਵੀ ਆ, ਤਾਂ ਬਿਕਰਮ ਵੀ ਆ, ਇਹ ਤਿੰਨੇ ਹੀ ਨੇ। ਹੁਣ ਸਰੂਪਨਖਾ ਨਾ ਮੈਨੂੰ ਪੁੱਛੋ ਕੌਣ ਹੈ।
ਪੁੱਛਣਾ ਚਾਹਾਂਗੀ ਕਿ ਉਹਨਾਂ ਦੀ ਪਿਤਾ ਜੀ ਜਿਹੜੇ ਇੰਨੇ ਸਾਲ ਅਕਾਲੀ ਦਲ 'ਚ ਰਹੇ ਤੇ ਉਹ ਇੰਨੇ ਸਾਲ ਇਹੋ ਜਿਹੀ ਪਾਰਟੀ ਤੇ ਕੁੰਭਕਰਨ ਦੇ ਵਿੱਚ ਕਿਉਂ ਬੈਠੇ ਰਹੇ? ਤੇ ਅੱਜ ਮੌਕਾ ਪ੍ਰਸਤ ਇਨਸਾਨ ਜਿਹੜੀ ਦੂਜੀ ਪਾਰਟੀਆਂ 'ਚ ਜਾ ਰਹੇ, ਆਪਣੀ ਪਾਰਟੀ ਤੋਂ ਨਿਕਾਰੇ ਹੋਏ, ਜਿਨ੍ਹਾਂ ਨੂੰ ਪਤਾ ਹੈ ਨਾ ਟਿਕਟ ਮਿਲਣੀ ਹੈ ਤੇ ਨਾ ਮੈਂ ਜਿੱਤਣਾ ਹੈਗਾ, ਆ ਦੂਜੀ ਪਾਰਟੀਆਂ 'ਚ ਜਾ ਕੇ ਜਦ ਆਪਣੀ ਮਾਂ ਪਾਰਟੀ ਵਾਸਤੇ, ਜਿਨ੍ਹਾਂ ਦੀ ਦੇਣ, ਜਿਹਦੇ ਕਰਕੇ ਇਹ ਐਮਐਲਏ ਬਣੇ, ਜਿਹਦੇ ਕਰਕੇ ਇਹਨਾਂ ਦੇ ਪਿਓ ਐਮਐਲਏ ਬਣੇ, ਅੱਜ ਉਸ ਪਾਰਟੀ ਤੇ ਉਸ ਲੀਡਰਾਂ ਨੂੰ ਜਦ ਇਹੋ ਜਿਹੀ ਗੱਲ ਕਹਿੰਦੇ ਨੇ ਤੇ ਲੋਕਾਂ ਨੂੰ ਇਹਨਾਂ ਦੇ ਲੋਕਾਂ ਨੇ ਕੀ ਸਤਿਕਾਰ ਦੇਣਾ ਹੈ?